सरफरोशी की तमन्ना अब हमारे दिल में है, देखना है जोर कितना बाजुए कातिल में है। ਸ਼ਹੀਦ ਭਗਤ ਸਿੰਘ, ਸ਼ਹੀਦ ਰਾਜਗੁਰੂ, ਸ਼ਹੀਦ ਸੁਖਦੇਵ ਜੀ ਦਾ ਅੱਜ ਸ਼ਹੀਦੀ ਦਿਹਾੜਾ ਹੈ। ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਫਾਂਸੀ ਦਿੱਤੀ ਗਈ ਹੈਗੀ ਸੀ, ਤਾਂ ਹੱਸਦੇ ਹੱਸਦੇ ਇਹਨਾਂ ਮਹਾਨ ਯੋਧਿਆਂ ਨੇ ਫਾਂਸੀ ਦਾ ਫੰਦਾ ਚੁੰਮਿਆ ਸੀਗਾ। ਤਾਂ ਫਿਰੋਜ਼ਪੁਰ ਹੁਸੈਨੀਵਾਲਾ ਬਾਰਡਰ ਸ਼ਹੀਦਾਂ ਦੀ ਸਮਾਧ ਬਣੀ ਹੋਈ ਹੈ। ਤਾਂ ਅੱਜ ਸ਼ਹੀਦੀ ਦਿਹਾੜਾ ਹੈ, ਤਾਂ ਦੂਰੋਂ ਦੂਰੋਂ ਲੋਕ ਇੱਥੇ ਨਤਮਸਤਕ ਹੋਣ ਦੇ ਲਈ ਆ ਰਹੇ ਹੈਗੇ ਆ। ਤਸਵੀਰਾਂ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹੈਗੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ, ਦੂਰੋਂ ਦੂਰੋਂ ਲੋਕ ਇੱਥੇ ਆ ਰਹੇ ਆ ਨਤਮਸਤਕ ਹੋਣ ਦੇ ਲਈ ਔਰ ਸ਼ਹੀਦ ਭਗਤ ਸਿੰਘ, ਸ਼ਹੀਦ ਰਾਜਗੁਰੂ, ਸ਼ਹੀਦ ਸੁਖਦੇਵ ਜੀ ਦੇ ਤਸਵੀਰਾਂ ਦੇ ਉੱਪਰ ਸ਼ਰਧਾ ਦੇ ਫੁੱਲ ਅਰਪਿਤ ਕਰਦੇ ਹੋਏ ਨਜ਼ਰ ਆ ਰਹੇ ਹੈਗੇ ਆ। ਤਾਂ ਇਸ ਪਾਸੇ ਨਜ਼ਰ ਮਾਰੀਏ ਤਾਂ ਇਤਿਹਾਸ ਦੇ ਬਾਰੇ ਜਾਣਕਾਰੀ ਦਿੱਤੀ ਗਈ ਹੋਈ ਹੈ, ਜਿਸ ਦੇ ਵਿੱਚ ਅੰਗਰੇਜ਼ੀ, ਪੰਜਾਬੀ ਤੇ ਹਿੰਦੀ ਦੇ ਵਿੱਚ ਦਿੱਤੀ ਗਈ ਹੈ। ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਸ਼ਾਮ ਦੇ ਸਵਾ ਸੱਤ ਵਜੇ ਫਾਂਸੀ ਦੇ ਦਿੱਤੀ ਗਈ ਸੀ। ਤਾਂ ਲਾਹੌਰ ਦੇ ਸਾਰੇ ਵਸਨੀਕ ਗੁੱਸੇ ਨਾਲ ਭੜਕੇ ਹੋਏ ਸਨ, ਤਾਂ ਬਗਾਵਤ ਦਾ ਖਤਰਾ ਸੀ। ਤਾਂ ਜੇਲ੍ਹ ਦੇ ਅਧਿਕਾਰੀਆਂ ਨੇ ਪਿਛਲੀ ਕੰਧ ਪਾੜ ਕੇ ਰਾਤ ਦੇ ਹਨੇਰੇ ਵਿੱਚ ਸ਼ਹੀਦ ਭਗਤ ਸਿੰਘ ਅਤੇ ਉਹਨਾਂ ਦੇ ਸਾਥੀਆਂ ਦੇ ਮ੍ਰਿਤਕ ਸਰੀਰਾਂ ਨੂੰ ਬਾਹਰ ਕੱਢਿਆ ਅਤੇ ਸਤਲੁਜ ਦੇ ਕੰਢੇ ਇਸੇ ਥਾਂ ਲਿਆ ਕੇ ਬਿਨਾਂ ਕਿਸੇ ਰਸਮ ਦੇ ਸੰਸਕਾਰ ਕਰ ਦਿੱਤਾ। ਤਾਂ ਇੱਥੇ ਲਿਆ ਕੇ ਇੱਥੇ ਦੱਸਿਆ ਗਿਆ ਹੈਗਾ ਕਿ ਬਿਨਾਂ ਕਿਸੇ ਰਸਮ ਦੇ ਜਿਹੜਾ ਸੰਸਕਾਰ ਕਰ ਦਿੱਤਾ ਗਿਆ ਸੀਗਾ। ਤਾਂ ਇੱਥੇ ਹੁਸੈਨੀਵਾਲਾ ਬਾਰਡਰ ਤੇ ਸ਼ਹੀਦਾਂ ਦੀ ਸਮਾਧ ਬਣਾਈ ਗਈ ਹੈ ਔਰ ਦੂਰੋਂ ਦੂਰੋਂ ਲੋਕ ਇੱਥੇ ਨਤਮਸਤਕ ਹੋਣ ਦੇ ਲਈ ਆ ਰਹੇ ਹੈਗੇ ਨੇ। ਤਾਂ ਫਿਰੋਜ਼ਪੁਰ ਹੁਸੈਨੀਵਾਲਾ ਬਾਰਡਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਦੂਰੋਂ ਦੂਰੋਂ ਲੋਕ ਪਹੁੰਚ ਰਹੇ ਹੈਗੇ ਨੇ। ਤਾਂ ਜ਼ਿਲ੍ਹਾ ਪ੍ਰਸ਼ਾਸਨ ਵੀ ਇੱਥੇ ਪਹੁੰਚਿਆ ਹੈਗਾ, deputy commissioner, commissioner, S S P Firozpur, ਹੋਰ ਅਧਿਕਾਰੀ, ਆਰਮੀ ਦੇ ਜਵਾਨ ਇੱਥੇ ਪਹੁੰਚੇ ਹੈਗੇ ਨੇ। ਬੈਂਡ ਆਰਮੀ ਜਵਾਨਾਂ ਵੱਲੋਂ ਇੱਥੇ ਚਲਾਇਆ ਜਾ ਰਿਹਾ ਹੈਗਾ। ਤਾਂ ਤਸਵੀਰਾਂ ਜਿਹੜੀਆਂ ਫਿਰੋਜ਼ਪੁਰ ਹੁਸੈਨੀਵਾਲਾ ਬਾਰਡਰ ਦੀਆਂ ਦਿਖਾ ਰਹੇ ਹੈਗੇ ਆ, ਦੂਰੋਂ ਦੂਰੋਂ ਲੋਕ ਇੱਥੇ ਪਹੁੰਚ ਰਹੇ ਆ ਔਰ ਸ਼ਹੀਦਾਂ ਦੇ ਨਤਮਸਤਕ ਹੋ ਰਹੇ ਆ, ਸ਼ਰਧਾ ਦੇ ਫੁੱਲ ਅਰਪਿਤ ਕਰ ਰਹੇ ਹੈਗੇ ਆ। ਤਾਂ ਸ਼ਹੀਦ ਜੋਤੀ, ਸ਼ਹੀਦ ਭਗਤ ਸਿੰਘ, ਸ਼ਹੀਦ ਰਾਜਗੁਰੂ, ਸ਼ਹੀਦ ਸੁਖਦੇਵ ਜੀ ਦੀ ਸ਼ਹੀਦੀ ਜੋਤੀ ਜਿਹੜੀ ਚੌਵੀ ਘੰਟੇ ਚੱਲਦੀ ਹੈਗੀ ਹੈ। ਹਰਿਆਣਾ ਦੇ ਜਿਹੜੇ ਉੱਥੋਂ ਦੇ ਲੋਕਾਂ ਦੇ ਵੱਲੋਂ ਵੀ ਇੱਕ ਦੇਸੀ ਘਿਓ ਦੇ ਨਾਲ ਜੋਤੀ ਜਿਹੜੀ ਹੈ ਉਹ ਇੱਥੇ ਚਲਾਈ ਜਾ ਰਹੀ ਹੈ। ਔਰ ਅੱਜ ਇੱਥੇ ਇੱਕ ਵੱਡਾ ਮੇਲਾ ਵੀ ਜਿਹੜਾ ਉਹ ਲਗਾਇਆ ਗਿਆ, ਜਿਸ ਦੇ ਵਿੱਚ ਮੇਲੇ ਦੇ ਵਿੱਚ ਲੋਕ ਪਹੁੰਚ ਰਹੇ ਹੈਗੇ ਨੇ। ਦੂਜੇ ਪਾਸੇ ਗੱਲ ਕਰੀਏ, ਸਪੈਸ਼ਲ ਟ੍ਰੇਨਾਂ ਜਿਹੜੀਆਂ ਇਸ ਦਿਨ ਲਈ ਚਲਾਈਆਂ ਜਾਂਦੀਆਂ, ਬੱਸਾਂ ਚਲਾਈਆਂ ਜਾਂਦੀਆਂ ਹੈਗੀਆਂ ਔਰ ਦੂਰੋਂ ਦੂਰੋਂ ਲੋਕ ਇੱਥੇ ਪਹੁੰਚ ਰਹੇ ਹੈਗੇ ਨੇ। ਵੱਖ-ਵੱਖ ਸਿਆਸੀ ਪਾਰਟੀਆਂ ਦੇ ਨੁਮਾਇੰਦੇ ਵੀ ਇੱਥੇ ਪਹੁੰਚ ਰਹੇ ਹੈਗੇ ਨੇ। ਉਹ ਉੱਥੇ ਹੀ ਸ਼ਹੀਦ ਭਗਤ ਸਿੰਘ ਜੀ ਦੇ ਪਰਿਵਾਰਕ ਮੈਂਬਰ ਵੀ ਇੱਥੇ ਪਹੁੰਚੇ ਹੈਗੇ ਆ। ਤਾਂ ਉਹਨਾਂ ਨੇ ਕਿਹਾ ਕਿ ਹਲੇ ਸ਼ਹੀਦਾਂ ਦੇ ਸੁਪਨੇ ਪੂਰੇ ਨਹੀਂ ਹੋਏ, ਤਾਂ ਨੌਜਵਾਨਾਂ ਦੇ ਉੱਪਰ ਵੱਡੀ ਜ਼ਿੰਮੇਵਾਰੀ ਹੈਗੀ ਹੈ। ਤਾਂ ਡਿਪਟੀ ਕਮਿਸ਼ਨਰ ਫਿਰੋਜ਼ਪੁਰ, ਕਮਿਸ਼ਨਰ ਫਿਰੋਜ਼ਪੁਰ, ਐਸਐਸਪੀ ਫਿਰੋਜ਼ਪੁਰ, ਹੋਰ ਪ੍ਰਸ਼ਾਸਨਿਕ ਅਧਿਕਾਰੀ ਅੱਜ ਇੱਥੇ ਪਹੁੰਚੇ ਔਰ ਦੂਰੋਂ ਦੂਰੋਂ ਲੋਕ ਇੱਥੇ ਪਹੁੰਚ ਰਹੇ ਆ ਔਰ ਨਤਮਸਤਕ ਹੋ ਰਹੇ ਆ, ਸ਼ਹੀਦਾਂ ਦੇ ਸ਼ਰਧਾ ਦੇ ਫੁੱਲ ਅਰਪਿਤ ਕਰ ਰਹੇ ਆ। ਕੈਮਰਾ ਪਰਸਨ ਰੋਹੀ ਦੇ ਨਾਲ ਸਨੀ ਚੋਪੜਾ, jagbani ਟੀਵੀ।
ਦਿਹਾੜਾ ਸ਼ਹੀਦੀ ਦਿਹਾੜਾ, ਕੀ ਮੈਸੇਜ ਦੇਣਾ ਚਾਹੋਗੇ?
ਅੱਜ ਦੇ ਪਵਿੱਤਰ ਦਿਹਾੜੇ 'ਤੇ ਮੈਂ ਆਪਣੇ ਦੇਸ਼ ਵਾਸੀਆਂ ਨੂੰ, ਆਪਣੀ ਆਪਣੇ ਪੰਜਾਬ ਦੇ ਵਾਸੀਆਂ ਨੂੰ ਇਹ ਸੰਦੇਸ਼ ਦੇਣਾ ਚਾਹਾਂਗਾ ਕਿ ਜੋ ਸਿਧਾਂਤ ਸਾਡੇ ਸ਼ਹੀਦਾਂ ਨੇ ਸਾਡੇ ਅੱਗੇ ਸੈੱਟ ਕੀਤੇ ਨੇ, ਅਸੀਂ ਉਹਨਾਂ ਸਿਧਾਂਤਾਂ 'ਤੇ ਚੱਲੀਏ। ਜਿਹੜੇ ਅੱਜ ਕੱਲ੍ਹ ਦੀ ਕੁਰੀਤੀਆਂ ਸਮਾਜ ਵਿੱਚ ਆਈਆਂ ਹੋਈਆਂ, ਉਹਨਾਂ ਨੂੰ ਦੂਰ ਕਰੀਏ। ਜੇ ਅਸੀਂ ਅੱਜ ਆਪਣੇ ਆਪ ਨੂੰ ਚੇਂਜ ਕਰਾਂਗੇ ਤਾਂ ਹੀ ਦੇਸ਼ ਔਰ ਸਮਾਜ ਚੇਂਜ ਹੋਵੇਗਾ। ਬਹੁਤ ਬਹੁਤ ਧੰਨਵਾਦ।
ਅੱਜ ਤਿਰਾਨਵੇਂ ਸਾਲ ਹੋ ਗਏ ਜਦ ਉਹਨਾਂ ਦੀ ਸ਼ਹਾਦਤ ਹੋਈ। ਉਹ ਜਜ਼ਬਾ ਜਿਹੜਾ ਲੈ ਕੇ ਉਹਨੇ ਕੁਰਬਾਨੀ ਦਿੱਤੀ ਔਰ ਹੱਸਦੇ ਹੱਸਦੇ ਫਾਂਸੀ ਤੇ ਚੜ੍ਹੇ, ਉਹ ਅੱਜ ਵੀ ਬੇਮਿਸਾਲ ਆ ਔਰ ਦੇਸ਼ ਦੇ ਨੌਜਵਾਨਾਂ ਨੂੰ ਆ ਪ੍ਰੇਰਿਤ ਕਰਦਾ ਪਿਆ। ਆਪਣਾ ਮੁਲਕ ਸਭ ਤੋਂ ਉੱਪਰ ਹੈ, ਅੱਵਲ ਹੈ ਔਰ ਉਹਦੇ ਲਈ ਅਸੀਂ ਤਨ ਮਨ ਧਨ ਸਭ ਕੁਝ ਨਿਛਾਵਰ ਕਰਨਾ। ਲੇਕਿਨ ਜਿੱਦਾਂ ਦੇ ਸਮਾਜ ਨੂੰ ਸਿਰਜਣ ਲਈ ਉਹਨੇ ਸੁਪਨਾ ਦੇਖ ਕੇ ਕੁਰਬਾਨੀ ਦਿੱਤੀ ਸੀ, ਹਾਲੇ ਉਹ ਪੂਰਾ ਨਹੀਂ ਹੋਇਆ। ਤਾਂ ਅੱਜ ਦੀ ਨੌਜਵਾਨ ਪੀੜ੍ਹੀ ਤੇ ਜ਼ਿੰਮੇਵਾਰੀ ਆਇਦ ਹੁੰਦੀ ਹੈ ਵੀ ਉਹਨਾਂ ਦੇ ਸੁਪਨਿਆਂ ਨੂੰ ਪੂਰਾ ਕਰੀਏ ਔਰ ਉਹ ਸੁਨਹਿਰਾ ਹਿੰਦੁਸਤਾਨ ਜਿੱਦਾਂ ਦਾ ਉਹ ਚਾਹੁੰਦੇ ਸੀ, ਜਿਹ 'ਚ ਇੱਕ ਬੰਦਾ ਦੂਜੇ ਦਾ ਐਕਸਪਲੋਇਟੇਸ਼ਨ ਨਾ ਕਰੇ, ਸ਼ੋਸ਼ਣ ਨਾ ਕਰੇ, ਉੱਦਾਂ ਦੇ ਸਮਾਜ ਨੂੰ ਬਣਾਉਣ ਦੀ ਲੋੜ ਆ। ਔਰ ਇਨਕਲਾਬ ਜ਼ਿੰਦਾਬਾਦ ਦਾ ਨਾਰਾ ਜਿਹੜਾ ਬਦਲਾਅ ਦਾ ਪ੍ਰਤੀਕ ਹੈ, ਉਹ ਜਨ ਜਨ ਤੱਕ ਪਹੁੰਚਾਉਣ ਦੀ ਲੋੜ ਆ। ਸੋ ਬਹੁਤ ਪਾਵਨ ਦਿਨ ਹੈ ਅੱਜ, ਸਾਡੀ ਬਹੁਤ ਖੁਸ਼ਕਿਸਮਤੀ ਹੈ, ਮੇਰੀ ਭੈਣ ਜੀ ਆਏ ਆ, ਮੇਰਾ ਪਰਿਵਾਰ ਆਇਆ ਵੀ ਅਸੀਂ ਅੱਜ ਸ਼ਹੀਦਾਂ ਦੇ।
ਕੀ ਕਹਿਣਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਜਿਹੜਾ ਤੇਈ ਮਾਰਚ ਉਹ ਦਿਹਾੜਾ ਹੈ ਜਦੋਂ ਸਾਡੇ ਦੇਸ਼ ਭਗਤਾਂ ਨੇ, ਸ਼ਹੀਦ ਆਜ਼ਮ ਭਗਤ ਸਿੰਘ ਜੀ, ਰਾਜਗੁਰੂ ਜੀ, ਸੁਖਦੇਵ ਜੀ, ਜਿਨ੍ਹਾਂ ਨੇ ਸਾਡੇ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਹੱਸਦੇ ਹੱਸਦੇ ਫਾਂਸੀ ਨੂੰ ਚੁੰਮਿਆ ਸੀ, ਤੇ ਉਹਨਾਂ ਦਾ ਬਲੀਦਾਨ ਹੈ ਉਹ ਇਹੋ ਜਿਹੀ ਸ਼ਹਾਦਤ ਹੈ ਜਿਹਨੂੰ ਅਸੀਂ ਕਦੇ ਵੀ ਭੁਲਾ ਨਹੀਂ ਸਕਦੇ। ਆਉਣ ਵਾਲੀਆਂ ਸਦੀਆਂ ਤੱਕ ਜੋ ਉਹਨਾਂ ਨੇ ਬਲੀਦਾਨ ਦਿੱਤਾ, ਉਹ ਸਾਡਿਆਂ ਜਿਹੜੀਆਂ ਜਨਰੇਸ਼ਨ ਨੇ ਯਾਦ ਰੱਖਣਗੀਆਂ। ਮੈਂ ਤਾਂ ਅਪੀਲ ਕਰਾਂਗਾ ਸਾਰੇ ਹੀ ਸਾਡੇ ਦੇਸ਼ ਵਾਸੀਆਂ ਨੂੰ, ਸਾਡੇ ਪੰਜਾਬੀਆਂ ਨੂੰ, ਸਾਡੇ ਫਿਰੋਜ਼ਪੁਰ ਨਿਵਾਸੀਆਂ ਨੂੰ ਕਿ ਉਹ ਉਹਨਾਂ ਸ਼ਹੀਦਾਂ ਨੂੰ ਜੋ ਉਹਨਾਂ ਦੀ ਸੋਚ ਸੀ, ਜੋ ਉਹਨਾਂ ਦਾ ਇੱਕ ਵਿਜ਼ਨ ਸੀ ਭਵਿੱਖ ਵਾਸਤੇ, ਸਾਡੇ ਦੇਸ਼ ਵਾਸਤੇ, ਅਸੀਂ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰੀਏ ਤੇ ਸਾਨੂੰ ਜਾਤ ਪਾਤ, ਅਮੀਰੀ ਗਰੀਬੀ ਤੋਂ ਉੱਪਰ ਉੱਠ ਕੇ ਉਹਨਾਂ ਦੀ ਸੋਚ ਨੂੰ ਪੂਰਾ ਕਰਨਾ ਹੈ। ਇਹ ਤੇ ਇੱਕ ਅਜਿਹੇ ਭਾਰਤ ਦਾ ਸਾਡਾ ਵਿਕਾਸ ਕਰਨਾ ਹੈ, ਇੱਕ ਇਹੋ ਜਿਹੇ ਭਾਰਤ ਨੂੰ ਬਣਾਉਣਾ ਹੈ ਜਿਨ੍ਹਾਂ ਨੂੰ ਉਹ ਸੋਚਦੇ ਸੀ ਤੇ ਜਿਹਨੂੰ ਪੂਰਾ ਕਰਨ ਦੇ ਲਈ ਉਹਨਾਂ ਨੇ ਬਲੀਦਾਨ ਦਿੱਤਾ ਹੈ। ਤੇ ਅਸੀਂ ਬੜੇ ਖੁਸ਼ਕਿਸਮਤ ਵਾਲੇ ਹਾਂ ਕਿ ਅਸੀਂ ਅੱਜ ਤੇਈ ਤਰੀਕ ਨੂੰ, ਤੇਈ ਮਾਰਚ ਨੂੰ ਅਸੀਂ ਉਹ ਸ਼ਰਧਾਂਜਲੀ ਦੇਣ ਆਏ ਹਾਂ ਤੇ ਮੈਂ ਆਸ ਕਰਾਂਗਾ ਸਾਡੇ ਸਾਰੇ ਹੀ ਜਿਹੜੇ ਉਰੇ ਲੋਕ ਆ ਰਹੇ ਨੇ ਕਿ ਉਹ ਨਤਮਸਤਕ ਤਾਂ ਹੋਣ ਤੇ ਨਾਲ ਹੀ ਉਹਨਾਂ ਦੀ ਸੋਚ ਨੂੰ ਵੀ ਅਪਣਾਉਣ ਜਿਹੜੀ ਕਿ ਭਗਤ ਸਿੰਘ, ਰਾਜਗੁਰੂ, ਸੁਖਦੇਵ ਹੋਰਾਂ ਦੀ ਸੀ। ਤੇ ਨਾਲ ਹੀ ਅਪੀਲ ਵੀ ਕਰਾਂਗਾ ਸਾਰੇ ਹੀ ਲੋਕਾਂ ਨੂੰ ਕਿ ਉਹ ਇੱਕ ਜੂਨ ਨੂੰ ਜੇ ਸਾਡੀਆਂ ਲੋਕਤੰਤਰ ਜਿਹਦੇ ਪਿੱਛੇ ਇਹਨਾਂ ਨੇ ਕੁਰਬਾਨੀਆਂ ਕੀਤੀਆਂ, ਉਹਦੇ ਵੋਟ ਜ਼ਰੂਰ ਪਾਉਣ ਤੇ ਆਪਣੀ ਸੋਚ ਮੁਤਾਬਿਕ ਚੰਗੇ ਇੱਕ ਨਾਗਰਿਕ ਦੇ ਵਜੋਂ ਆਪਣਾ ਇਹ ਫਰਜ਼ ਨਿਭਾਉਣ। ਇਹਨਾਂ ਸ਼ਬਦਾਂ ਨਾਲ ਹੀ ਸਭ ਦਾ ਮੈਂ ਧੰਨਵਾਦ ਕਰਦਾ ਹਾਂ।
ਨਹੀਂ ਜੀ, ਜਿੱਦਾਂ ਕਿ ਕਰਨਜੀਤ ਭਾਈ ਸਾਹਿਬ ਨੇ ਕਿਹਾ ਹੈ ਕਿ ਵੀ ਹਲੇ ਨਹੀਂ ਹੋਏ ਪੂਰੇ, ਔਰ ਵਾਕਈ ਹਲੇ ਹੋਣ ਦੀ ਕਾਫੀ ਘਾਟ ਹੈਗੀ ਆ, ਔਰ ਉਹਨਾਂ ਨੂੰ ਮਤਲਬ ਵੀ ਨੌਜਵਾਨ ਬੱਚਿਆਂ ਦੀ, ਨੌਜਵਾਨ ਪੀੜ੍ਹੀ ਦੀ ਉਹਨਾਂ ਨੂੰ ਚੁੱਕਣਾ ਹੀ ਪੈਣਾ ਆ ਉਹ, ਜੇ ਅਸੀਂ ਉਸ ਹਿਸਾਬ ਦੇ ਨਾਲ ਉਹਨਾਂ ਦੇ ਸੁਪਨੇ ਨੂੰ ਸ- ਸੰਸਕਾਰ ਕਰਨੇ ਚਾਹੁੰਦੇ ਹਾਂ, ਸਾਕਾਰ ਕਰਨਾ ਚਾਹੁੰਦੇ ਹਾਂ। ਸੋ ਉਹਨੂੰ ਤਾਂ ਟਾਈਮ ਲੱਗੇਗਾ, ਪਰ ਟਾਈਮ ਜਿਹੜਾ ਆ right now it is a better time, ਕਿਉਂਕਿ ਯੰਗ ਜਨਰੇਸ਼ਨ ਜਿਹੜੀ ਹੈਗੀ ਆ ਉਹ ਹੁਣ ਜ਼ਿਆਦਾ ਅਵੇਅਰ ਹੋ ਗਈ ਹੋਈ ਆ because of social media. ਪਰ ਕਈ ਗੱਲਾਂ ਸੋਸ਼ਲ ਮੀਡੀਆ ਦੇ ਵਿੱਚ ਠੀਕ ਨਹੀਂ ਆਉਂਦੀਆਂ ਹੈਗੀਆਂ, ਪਰ ਉਹਨਾਂ ਨੂੰ ਉਹ ਵੀ ਖਿਆਲ ਰੱਖਣਾ ਚਾਹੀਦਾ ਕਿ ਜਿਹੜੀ ਸਹੀ ਇਨਫੋਰਮੇਸ਼ਨ ਹੈਗੀ ਆ ਉਹ ਪਾਸ ਕੀਤੀ ਜਾਏ ਯੰਗ ਜਨਰੇਸ਼ਨਸ ਨੂੰ।
शहीदों का सपना पूरा नहीं हुआ। जो आज़ादी मिली वो शहीदों की बदौलत मिली है। लोग तो कहते हैं गांधी जी की वजह से मिले हैं, लेकिन ऐसी बात नहीं है। जिनकी शहादत हुई है उसमें टॉप थ्री फ्रीडम फाइटर है राजगुरु, भगत सिंह और सुखदेव। उसके बाद और शहीदों का नंबर लगता है। लेकिन फिर भी पूरे देश में एक माहौल सा बन गया है कि महात्मा गांधी ने आज़ादी दिलाई, लेकिन ऐसी बात नहीं है। महात्मा गांधी से पहले ही फ्रीडम फाइटर हुए थे। उन्होंने शुरुआत की अठारह सौ सत्तावन से पहले की, अठारह सौ सत्तावन नहीं की, उसके बाद भी हुई। और रही बात राजगुरु, भगत सिंह, सुखदेव की, तो उनकी जो शहादत है वो सर्वश्रेष्ठ हो चुके हैं और इनका जैसा बलिदान आज तक किसी ने नहीं किया है देश के लिए। उनके नसीब में क्या हुआ, आज देखो यहाँ पर सिर्फ लोग आए लेकिन पॉलिटिकल कोई नहीं आया। ऐसा क्यों? आज इस साल में पांच लोगों को भारत रत्न मिला है। मेरी मांग है, आप सबकी मांग है कि इन फ्रीडम फाइटर को भारत रत्न क्यों नहीं दिया जाता? अगर कौन सी मजबूरी है, हर सरकार की कौन सी मजबूरी है? इस साल पांच लोगों को भारत रत्न मिला है, लाल कृष्ण आडवाणी को मिला है, पी वी नरसिंह राव को मिला है। अगर आप मरणोपरांत भारत रत्न देते हो तो पहला इनका नंबर आता है राजगुरु, भगत सिंह, सुखदेव। पहले इनका दो, बाद में दूसरों को सोचो। जिन्होंने खून पसीना किया, अपना योगदान दिया, अपना बलिदान दिया, उनकी तरफ कोई ध्यान नहीं देता। जो भी ध्यान देता है वो सिर्फ पॉलिटिकल लोगों के पास जाता है और उनको ही पद्मश्री मिलता है, पद्म भूषण मिलता है, भारत रत्न मिलता है। भगत सिंह को क्यों नहीं मिलता, राजगुरु को क्यों नहीं मिलता, आज़ाद को क्यों नहीं मिलता, सुखदेव को क्यों नहीं मिलता?
यही हमारी मांग है।
आज यहाँ पर आप नमन करने के लिए आए हैं, कहाँ से आए?
जी, मैं राजगुरु की जन्म गांव से आया हूँ। हमारे क्रांतिवीर राजगुरु ट्रस्ट है, मैं फ्रीडम फाइटर का अध्ययन करता हूँ। पिछले ग्यारह साल से मैं आता हूँ यहाँ पर। हम ग्रुप बना के आते हैं। यहाँ हमारे दोस्त हैं, हमारे चीफ ट्रस्टीज भी है अरुण सानभर और दादा बहुत चौधरी करके, हम सभी लोग आते हैं यहाँ पे। हमारे साथ महिलाएं हमारे रहती है, घर की महिलाएं रहती है, बाहर की महिलाएं रहती है, हर कोई आता है। लेकिन किसी ने आज तक ये मांग नहीं की। मैं दो साल से मांग कर रहा हूँ, अगर भारत रत्न देना है तो इन तीनों को पहला दो, उसके बाद किसी और के बारे में सोचो। और हमारी कोई मांग नहीं है, क्योंकि किसी ने खून नहीं बहाया, इन्होंने बहाया है, इनकी शहादत भी हुई है और सबसे श्रेष्ठ हुई है। और हमारी एक ही मांग है बस, अगर लोगों को दे रहे आप, भारत रत्न दे रहे हो, तो इन तीनों को भी दे दो। उसके बाद चंद्रशेखर आज़ाद को दो, सुभाष चंद्र बोस को दो, लेकिन इनका कोई विचार नहीं होता।